ਧੰਨ ਗੁਰੂ ਅਮਰਦਾਸ ਪਿਤਾ ਦੀ ਸ਼ਰਨ ਦੇ ਵਿੱਚ ਭਾਈ ਪਾਰੋ ਜੀ ਵਰਗੇ ਗੁਰਸਿੱਖ ਆਉਂਦੇ ਨੇ, ਜਿਨ੍ਹਾਂ ਨੂੰ ਸਤਿਗੁਰੂ ਜੀ ਨੇ ਕਿਰਪਾ ਕਰਕੇ ਰੰਗ ਲਗਾ ਦਿੱਤਾ ਵੀ ਹੋਰਨਾਂ ਨੂੰ ਜੋੜਨ ਵਾਲੇ ਬਣ ਗਏ। ਕਿਤੇ ਭਾਈ ਜੋਧ ਜੀ ਵਰਗੇ ਆਉਂਦੇ ਨੇ, ਕਿਤੇ ਗਲਤ ਸੰਗਤ ਦਾ ਸ਼ਿਕਾਰ ਹੋਇਆ ਪ੍ਰੇਮਾ ਕੋਹਰੀ ਆਉਂਦਾ ਹੈ, ਸਤਿਗੁਰ ਤੇ ਵੀ ਕਿਰਪਾ ਕਰਦੇ ਨੇ, ਉਹਦਾ ਕੋਹੜ ਵੀ ਦੂਰ ਕਰਦੇ ਨੇ। ਧੰਨ ਗੁਰੂ ਅਮਰਦਾਸ ਪਿਤਾ ਜੀ ਉਹਦੀ ਸ਼ਰਨ ਵਿੱਚ, ਸਤਿਗੁਰੂ ਦੀ ਸ਼ਰਨ ਵਿੱਚ ਆਉਂਦਾ ਹੈ ਪ੍ਰੇਮਾ ਕੋਹਰੀ। ਜਿੱਥੇ ਸਤਿਗੁਰੂ ਉਹਦਾ ਕੋਹੜ ਦੂਰ ਕਰਦੇ ਨੇ, ਉਹਦਾ ਨਾਮ ਰੱਖਦੇ ਨੇ ਮੁਰਾਰੀ। ਉਹਦਾ ਸਤਿਗੁਰੂ ਵਿਆਹ ਵੀ ਕਰਦੇ ਨੇ ਮੱਥੋ ਨਾਂ ਦੀ ਲੜਕੀ ਦੇ ਨਾਲ, ਤੇ ਉਹਨੂੰ ਸਿੱਖੀ ਦੇ ਪ੍ਰਚਾਰ ਵੱਲ ਤੋਰਦੇ ਵੀ ਨੇ। ਵੇਖੋ ਕਿੱਡੇ ਦਿਆਲੂ ਧੰਨ ਗੁਰੂ ਅਮਰਦਾਸ ਪਿਤਾ ਜੀ। ਕੋਈ ਮਨ ਕਰਕੇ ਸ਼ਰਨ ਵਿੱਚ ਆ ਜਾਵੇ, ਸੰਗਤਾਂ ਆਉਂਦੀਆਂ ਨੇ, ਆਨੰਦ ਮਾਣਦੀਆਂ ਨੇ। ਗੜ੍ਹ ਸ਼ੰਕਰ ਦੇ ਰਹਿਣ ਵਾਲਾ ਨਾਮ ਆਇਆ ਜੀ ਗੰਗੂ ਖੱਤਰੀ, ਇਹ ਸ਼ਾਹੂਕਾਰ ਹੈ। ਇਹ ਬਹੁਤ ਵੱਡਾ ਸ਼ਾਹੂਕਾਰ ਹੈ। ਕੋਈ ਕਰਮਾਂ ਦੀ ਖੇਡ ਇਹੋ ਜਿਹੀ ਆ ਗਈ, ਇਹਨੂੰ ਇਹੋ ਜਿਹੇ ਘਾਟੇ ਪਏ, ਇਹੋ ਜਿਹੇ ਘਾਟੇ ਪਏ, ਇਹ ਕੰਗਾਲ ਹੋ ਗਿਆ। ਹੁਣ ਲੈਣਦਾਰ ਜਿਹੜੇ ਨੇ ਇਹਦੇ ਘਰ ਆਉਂਦੇ ਨੇ ਵੀ ਸਾਡੀ ਮਾਇਆ ਵਾਪਸ ਕਰ। ਇਹਦੇ ਕੋਲ ਮਾਇਆ ਹੈ ਨਹੀਂ, ਕੰਗਾਲ ਹੋ ਗਿਆ। ਐਡਾ ਦੁਖੀ ਹੋਇਆ, ਐਡਾ ਦੁਖੀ ਹੋਇਆ, ਘਰੋਂ ਭੱਜ ਗਿਆ ਜੀ। ਗੰਗੂ ਖੱਤਰੀ ਸ਼ਾਹੂਕਾਰ ਸੀ ਕਿਸੇ ਸਮੇਂ, ਘਰੋਂ ਭੱਜਿਆ, ਥਾਂ ਥਾਂ ਤੇ ਭਟਕਿਆ, ਥਾਂ ਥਾਂ ਤੇ ਗਿਆ। ਦਿਨੋਂ ਦਿਨ ਚਿੰਤਾ ਵੱਧਦੀ ਗਈ, ਟੈਨਸ਼ਨ ਵੱਧਦੀ ਗਈ। ਇੱਕ ਦਿਨ ਕਿਸੇ ਗੁਰਸਿੱਖ ਦਾ ਸੰਗ ਹੁੰਦਾ ਹੈ, ਉਹ ਗੁਰਸਿੱਖ ਪੁੱਛਦਾ ਵੀ ਹਾਂ ਗੰਗੂ ਕੀ ਗੱਲ, ਚਿਹਰਾ ਲੱਥਾ ਹੋਇਆ ਕਿਉਂ ਹੈ, ਚਿਹਰੇ ਤੇ ਇੰਨੀ ਟੈਨਸ਼ਨ ਕਿਉਂ? ਸਾਰੀ ਗੱਲ ਦੱਸੀ, ਮੈਂ ਸ਼ਾਹੂਕਾਰ ਸਾਂ ਕਿਸੇ ਸਮੇਂ ਗੜ੍ਹ ਸ਼ੰਕਰ ਦਾ, ਵਪਾਰ 'ਚ ਘਾਟੇ ਇਹੋ ਜਿਹੇ ਪਏ, ਮੈਂ ਕੰਗਾਲ ਹੋ ਗਿਆ, ਲੈਣਦਾਰ ਮੈਨੂੰ ਬੜਾ ਤੰਗ ਕਰਦੇ ਨੇ, ਇਸ ਕਰਕੇ ਘਰੋਂ ਭੱਜ ਗਿਆ, ਥਾਂ ਥਾਂ ਤੇ ਗਿਆ, ਕਿਸੇ ਬਾਂਹ ਨਹੀਂ ਮੇਰੀ ਫੜੀ। ਉਹ ਗੁਰਸਿੱਖ ਕਹਿੰਦਾ ਫਿਰ ਗੁਰੂ ਨਾਨਕ ਦੇ ਘਰ ਜਾ, ਗੋਇੰਦਵਾਲ ਸਾਹਿਬ ਵਿਖੇ ਚਲੇ ਜਾ, ਗੁਰੂ ਅਮਰਦਾਸ ਪਿਤਾ ਦੀ ਸ਼ਰਨ ਚਲਾ ਜਾ।
ਇਹ ਗੰਗੂ ਖੱਤਰੀ ਭਾਗਾਂ ਵਾਲਿਓ ਸਤਿਗੁਰ ਦੀ ਸ਼ਰਨ ਵਿੱਚ ਜਾਂਦਾ ਹੈ। ਹੁਣ ਸਤਿਗੁਰ ਦੀ ਸ਼ਰਨ ਵਿੱਚ ਗਿਆ, ਹੁਣ ਜਾ ਕੇ ਲੰਗਰ ਤੋਂ ਪਹਿਲਾਂ ਪ੍ਰਸ਼ਾਦਾ ਛਕਿਆ, ਜੋ ਉੱਥੋਂ ਦੀ ਮਰਿਆਦਾ ਗੁਰੂ ਘਰ ਦੀ, ਪਹਿਲਾਂ ਪੰਗਤ ਫਿਰ ਸੰਗਤ। ਜਦੋਂ ਪ੍ਰਸ਼ਾਦਾ ਛਕਿਆ, ਇਹਨੂੰ ਅੰਦਰ ਠੰਡ ਪਈ, ਗੁਰਸਿੱਖਾਂ ਦੇ ਇਹਨੇ ਦਰਸ਼ਨ ਦਿਦਾਰੇ ਕੀਤੇ। ਹੁਣ ਗੁਰਸਿੱਖ ਕੋਈ ਕੁਝ ਭੇਟਾ ਕਰਦਾ, ਕੋਈ ਕੁਝ ਭੇਟਾ ਕਰਦਾ ਹੈ। ਹੁਣ ਇਹਦੇ ਕੋਲ ਕੇਵਲ ਤੇ ਕੇਵਲ ਇੱਕ ਗੁੜ ਦੀ ਰੋੜੀ ਹੈ, ਆਪਣੇ ਪੱਲੇ ਨਾਲ ਗੁੜ ਦੀ ਰੋੜੀ ਬੰਨੀ ਹੋਈ ਹੈ। ਹੁਣ ਸੰਗਤਾਂ ਆਉਂਦੀਆਂ ਨੇ, ਸਤਿਗੁਰ ਦੇ ਚਰਨਾਂ 'ਚ ਵੱਡੀਆਂ ਵੱਡੀਆਂ ਭੇਟਾਵਾਂ ਰੱਖਦੀਆਂ ਨੇ। ਹੁਣ ਇਹਨੂੰ ਸ਼ਰਮ ਆਉਂਦੀ ਹੈ, ਮੈਂ ਕਿਵੇਂ ਭੇਟਾ ਰੱਖਾਂ? ਇਹ ਪੱਲੇ ਦੇ ਨਾਲ ਗੁੜ ਦੀ ਰੋੜੀ ਬੱਝੀ ਹੋਈ ਹੈ। ਹੁਣ ਗੁਰੂ ਘਰ ਸੇਵਾ ਵੀ ਕਰਦਾ ਹੈ। ਤੇ ਇੱਕ ਦਿਨ ਪੁੱਛ ਲਿਆ ਕਿਸੇ ਨੇ, ਕਿਸੇ ਗੁਰਸਿੱਖ ਨੇ ਪੁੱਛਿਆ ਵੀ ਗੰਗੂ, ਇਹ ਪੱਲੇ ਨਾਲ ਕੀ ਬੰਨਿਆ ਹੋਇਆ? ਮੈਂ ਦੋ ਤਿੰਨ ਦਿਨਾਂ ਤੋਂ ਵੇਖਦਾ ਪਿਆ, ਤੂੰ ਪੱਲੇ ਨਾਲ ਕੁਝ ਬੰਨਿਆ ਹੋਇਆ। ਤਾਂ ਅੱਖਾਂ 'ਚ ਅੱਖਾਂ 'ਚ ਜਲ ਆ ਗਿਆ, ਵਿਰਾਗ ਆ ਗਿਆ। ਕਹਿੰਦਾ ਜੀ ਇਹ ਗੁੜ ਦੀ ਰੋੜੀ ਹੈ, ਮੈਂ ਸੋਚਿਆ ਸੀ ਗੁਰੂ ਦੇ ਚਰਨਾਂ 'ਚ ਭੇਟਾ ਕਰਾਂਗਾ, ਪਰ ਇੱਥੇ ਆ ਕੇ ਵੇਖਿਆ ਗੁਰੂ ਘਰ ਲੋਕ ਬੜੀਆਂ ਵੱਡੀਆਂ ਵੱਡੀਆਂ ਭੇਟਾਵਾਂ ਭੇਟਾ ਕਰਦੇ ਨੇ, ਤੇ ਮੈਨੂੰ ਸ਼ਰਮ ਆ ਰਹੀ ਹੈ ਕਿ ਮੈਂ ਇਹ ਗੁੜ ਦੀ ਰੋੜੀ ਸਤਿਗੁਰ ਦੇ ਚਰਨਾਂ 'ਚ ਕਿਵੇਂ ਭੇਟਾ ਕਰਾਂ। ਅੱਗੋਂ ਗੁਰਸਿੱਖ ਪਤਾ ਕੀ ਕਹਿੰਦਾ ਹੈ? ਕਹਿੰਦਾ ਗੰਗੂ, ਇਹ ਗੁਰੂ ਨਾਨਕ ਦਾ ਘਰ ਹੈ, ਇਹ ਬੜਾ ਵੱਡਾ ਘਰ ਹੈ, ਬੜਾ ਵੱਡਾ ਘਰ ਹੈ। ਇਹ ਗੁਰੂ ਨਾਨਕ ਦਾ ਪ੍ਰੇਮ ਦਾ ਭੁੱਖਾ ਹੈ, ਪ੍ਰਮਾਣ ਕਰਨਗੇ, ਉਹ ਵੀ ਪ੍ਰਵਾਨ ਕਰ ਲੈਣਗੇ ਸਤਿਗੁਰੂ ਜੀ, ਪ੍ਰਵਾਨ ਕਰਕੇ ਤੇਰੀ ਝੋਲੀ 'ਚ ਖੁਸ਼ੀਆਂ ਪਾਉਣਗੇ। ਹੁਣ ਇਹ ਸੰਗਦਾ ਸੰਗਦਾ ਗਿਆ ਜੀ, ਜਾ ਕੇ ਗੁਰੂ ਅਮਰਦਾਸ ਪਿਤਾ ਦੇ ਚਰਨਾਂ ਤੇ ਇਹਨੇ ਕੀਤੀ ਨਮਸਕਾਰ। ਨਮਸਕਾਰ ਕਰਕੇ ਗੁੜ ਦੀ ਰੋੜੀ ਭੇਟਾ ਕਰਦਾ ਜੀ। ਗੁੜ ਦੀ ਰੋੜੀ ਸਤਿਗੁਰ ਦੇ ਚਰਨਾਂ 'ਚ ਰੱਖੀ। ਸਤਿਗੁਰੂ ਕਦੀ ਗੁੜ ਦੀ ਰੋੜੀ ਵੱਲ ਵੇਖਦੇ ਨੇ, ਕਦੀ ਇਹਦੇ ਮੁਖ ਵੱਲ ਵੇਖਦੇ ਨੇ। ਤੇ ਕੋਲ ਸਿੱਖ ਸੀ, ਸਤਿਗੁਰੂ ਜੀ ਆਖਣ ਲੱਗੇ, ਉਹ ਸਿੱਖਾ, ਇਹ ਗੁੜ ਦੀ ਰੋੜੀ ਸਾਰੀ ਸੰਗਤ ਪ੍ਰਸ਼ਾਦ ਦੇ ਤੌਰ ਤੇ ਵੰਡਦੇ, ਬੜੇ ਪ੍ਰੇਮ ਦੇ ਨਾਲ ਲੈ ਕੇ ਆਇਆ, ਸਾਰੀ ਸੰਗਤ ਵੰਡ ਇਹਨੂੰ। ਇਹਨੇ ਵੇਖਿਆ ਮੇਰੀ ਗੁੜ ਦੀ ਰੋੜੀ ਸਤਿਗੁਰੂ ਨੇ ਐਡੇ ਪਿਆਰ ਨਾਲ ਸਾਰੀ ਸੰਗਤ ਵੰਡੀ। ਸਤਿਗੁਰੂ ਸਾਰੀ ਗੱਲ ਦੱਸੀ, ਸਤਿਗੁਰੂ ਜੀ ਏਦਾਂ ਮੈਂ ਗੜ੍ਹ ਸ਼ੰਕਰ ਚ ਸ਼ਾਹੂਕਾਰ ਸਾਂ, ਵਪਾਰ 'ਚ ਵੱਡੇ ਘਾਟੇ ਪੈ ਗਏ ਸਤਿਗੁਰੂ ਜੀ, ਘਰੋਂ ਬੇਘਰ ਹੋਇਆ, ਕਿਸੇ ਗੁਰਸਿੱਖ ਨੇ ਦੱਸਿਆ ਤੁਹਾਡੀ ਸ਼ਰਨ ਵਿੱਚ ਆਇਆ, ਕਿਰਪਾ ਕਰੋ। ਸਤਿਗੁਰੂ ਜੀ ਕਹਿੰਦੇ ਕੋਈ ਦਿਨ ਗੰਗੂ ਇੱਥੇ ਸੇਵਾ ਕਰ।
ਇਹ ਗੰਗੂ ਖੱਤਰੀ ਜੀ ਹੁਣ ਗੁਰੂ ਘਰ ਸੇਵਾ ਕਰਦਾ ਹੈ, ਦਿਨੋਂ ਦਿਨ ਸੇਵਾ ਕਰਦਾ। ਕੁਝ ਮਹੀਨੇ ਬੀਤੇ ਸੇਵਾ ਕਰਦੇ, ਇੱਕ ਦਿਨ ਸਤਿਗੁਰੂ ਕੋਲ ਬੁਲਾਉਂਦੇ ਨੇ, ਆਖਣ ਲੱਗੇ ਗੰਗੂ ਖੱਤਰੀ ਕੀ ਭਾਵਨਾ ਲੈ ਕੇ ਇੱਥੇ ਆਇਆ ਸਾਂ? ਸਤਿਗੁਰੂ ਮੈਂ ਪਹਿਲਾਂ ਸ਼ਾਹੂਕਾਰ ਸਾਂ, ਪਹਿਲਾਂ ਵਪਾਰੀ ਸਾਂ, ਭਾਵਨਾ ਤੇ ਇਹੋ ਲੈ ਕੇ ਆਇਆ ਸਾਂ, ਗੁਰੂ ਅੱਗੇ ਬੇਨਤੀ ਕਰਾਂਗਾ ਕਿ ਮੇਰਾ ਵਪਾਰ ਫਿਰ ਚੱਲੇ, ਫਿਰ ਮੈਂ ਸ਼ਾਹੂਕਾਰ ਬਣ ਜਾਵਾਂ। ਸਤਿਗੁਰੂ ਜੀ ਆਖਣ ਲੱਗੇ ਉਹ ਗੰਗੂ ਖੱਤਰੀ ਫਿਰ ਦਿੱਲੀ ਚਲਾ ਜਾ ਤੂੰ, ਉੱਥੇ ਜਾ ਕੇ ਤੂੰ ਵਪਾਰ ਸ਼ੁਰੂ ਕਰ, ਸਤਿਗੁਰੂ ਕਿਰਪਾ ਕਰਨੇ, ਗੁਰੂ ਨਾਨਕ ਭਲੀ ਕਰੇਗਾ। ਇਹ ਜਦੋਂ ਦਿੱਲੀ ਚੱਲਿਆ, ਸਤਿਗੁਰ ਨੇ ਫਿਰ ਪਿੱਛੋਂ ਆਵਾਜ਼ ਮਾਰੀ ਵੀ ਕਿੱਥੇ ਚੱਲਿਆ ਗੰਗੂ ਖੱਤਰੀ, ਗੰਗੂ ਕਿੱਥੇ ਚੱਲਿਆ? ਸਤਿਗੁਰੂ ਤੁਹਾਡੇ ਹੁਕਮ ਮੁਤਾਬਕ ਦਿੱਲੀ ਚੱਲਿਆ। ਸਤਿਗੁਰੂ ਕਹਿੰਦੇ ਇੱਕ ਬਚਨ ਸੰਭਾਲੀ ਫਿਰ, ਸਾਡਾ ਇੱਕ ਬਚਨ ਹੀ, ਜਿੱਥੇ ਵਪਾਰ ਕਰਨਾ ਹੈ ਉੱਥੇ ਫਿਰ ਗੁਰੂ ਨਾਨਕ ਦਾ ਖਾਤਾ ਵੀ ਰੱਖਣਾ ਹੀ ਇੱਕ, ਭਾਵ ਦਸਵੰਧ ਵੀ ਗੁਰੂ ਨਾਨਕ ਦੇ ਘਰ ਵਾਸਤੇ ਕੱਢਣਾ ਹੈ। ਸੱਤ ਵਚਨ ਸਤਿਗੁਰੂ ਜੀ। ਇਹ ਗੰਗੂ ਗੁਰਮੁਖੋ ਦਿੱਲੀ ਚਲਾ ਗਿਆ, ਵਪਾਰ ਸ਼ੁਰੂ ਕੀਤਾ, ਬਿੱਧ ਬਣੀ, ਅੱਜ ਹੋਰ ਕੱਲ ਹੋਰ, ਕੁਝ ਮਹੀਨਿਆਂ ਦੇ ਵਿੱਚ ਹੀ ਸ਼ਾਹੂਕਾਰ ਬਣ ਗਿਆ। ਇਹ ਫਿਰ ਸ਼ਾਹੂਕਾਰ ਬਣ ਗਿਆ, ਬੜਾ ਵਪਾਰ ਕਰਦਾ ਹੈ। ਹੁਣ ਦਿਨੋਂ ਦਿਨ ਗੁਰਮੁਖੋ ਇਹਦਾ ਵਪਾਰ ਵੱਧਦਾ ਜਾਂਦਾ ਵੱਧਦਾ ਜਾਂਦਾ ਹੈ। ਇਧਰੋਂ ਗੁਰਮੁਖੋ ਮਾਇਆ ਇੰਨੀ ਹੋ ਗਈ, ਇੰਨੀ ਮਾਇਆ ਹੋ ਗਈ, ਬਹੁਤ ਧਨਵਾਨ ਬਣ ਗਿਆ ਏ। ਤਾਂ ਹੁਣ ਮਾਇਆ ਨੇ ਪਰਦਾ ਪਾਉਣਾ ਸ਼ੁਰੂ ਕਰ ਦਿੱਤਾ। ਪਰਦੇ ਨਾ ਮਾਇਆ ਧਾਰੀ ਅਤ ਅੰਨਾ ਬੋਲਾ, ਮਾਇਆ ਮਮਤਾ ਮੋਹਣੀ ਜਿਨ ਵਿਨ ਦਿੱਤਾ ਜਗ ਖਾਇਆ, ਮਨਮੁਖ ਖਾਦੇ ਗੁਰਮੁਖ ਉਬਰੇ। ਹੁਣ ਮਾਇਆ ਦਾ ਪ੍ਰਭਾਵ ਇਹੋ ਜਿਹਾ ਪਿਆ, ਇਹ ਸਭ ਕੁਝ ਭੁੱਲ ਗਿਆ ਗੁਰਮੁਖੋ, ਮਾਇਆ ਦੇ ਵਿੱਚ ਗਰਸਿਆ ਗਿਆ ਏ। ਇਧਰੋਂ ਗੋਇੰਦਵਾਲ ਸਾਹਿਬ ਵਿਖੇ ਇੱਕ ਗਰੀਬ ਬ੍ਰਾਹਮਣ ਆਉਂਦਾ ਹੈ ਗੁਰੂ ਅਮਰਦਾਸ ਦੀ ਸ਼ਰਨ ਵਿੱਚ, ਮਹਾਰਾਜ ਜੀ ਮੇਰੀ ਬੇਟੀ ਦਾ ਵਿਆਹ ਹੈ। ਹੁਣ ਗੱਲ ਸੁਣਿਓ ਕੀ ਆਖਿਆ ਜੀ, ਹੇ ਗੁਰੂ ਅਮਰਦਾਸ ਪਿਤਾ ਜੀ ਮੇਰੀ ਬੇਟੀ ਦਾ ਵਿਆਹ ਹੈ, ਕਿਰਪਾ ਕਰੋ ਮੇਰੀ ਮਦਦ ਕੀਤੀ ਜਾਵੇ। ਸਤਿਗੁਰੂ ਨੇ ਉਸ ਵੇਲੇ ਕਾਗਜ਼ ਲਈ ਕਲਮ ਲਈ, ਸਤਿਗੁਰੂ ਜੀ ਨੇ ਕਾਗਜ਼ ਲੈ ਕੇ ਕਲਮ ਦੇ ਨਾਲ ਲਿਖਦੇ ਨੇ, ਕਹਿੰਦੇ ਸਾਡਾ ਸਿੱਖ ਹੈ ਗੰਗੂ ਖੱਤਰੀ, ਸ਼ਾਹੂਕਾਰ ਬਣ ਗਿਆ ਦਿੱਲੀ ਦੇ ਵਿੱਚ, ਹੁਣ ਉਹਦੇ ਕੋਲ ਚਲਾ ਜਾਈ। ਤੇ ਸਤਿਗੁਰੂ ਨੇ ਲਿਖਿਆ ਕਿ ਗੰਗੂ ਇਹ ਬ੍ਰਾਹਮਣ ਨੂੰ ਮੈਂ ਭੇਜ ਰਿਹਾ, ਇਹਦੀ ਬੇਟੀ ਦਾ ਵਿਆਹ ਹੈ ਤੇ ਗੁਰੂ ਨਾਨਕ ਦੇ ਖਾਤੇ ਦੇ ਵਿੱਚੋਂ ਇਹਦੀ ਮਦਦ ਕੀਤੀ ਜਾਵੇ। ਉਹ ਗਰੀਬ ਬ੍ਰਾਹਮਣ ਹੁਣ ਗੁਰਮੁਖ ਕੋਈ ਦਿਨਾਂ ਦਾ ਸਫ਼ਰ ਤੈਅ ਕਰਕੇ ਜੋ ਦਿੱਲੀ ਪਹੁੰਚਿਆ, ਹੁਣ ਕਹਿੰਦਾ ਜੀ ਮੈਂ ਗੰਗੂ ਸੇਠ ਨੂੰ ਮਿਲਣਾ। ਹੁਣ ਸੇਠ ਬਣ ਗਿਆ ਗੰਗੂ, ਗੰਗੂ ਸੇਠ ਨੂੰ ਮਿਲਣਾ ਮੈਂ।
ਉਹ ਨੌਕਰ ਤਾਂ ਕਹਿੰਦਾ ਜੇ ਟਾਈਮ ਨਹੀਂ ਹੈਗਾ। ਉਹ ਕਰਦਿਆਂ ਕਰਦਿਆਂ ਦੋ ਤਿੰਨ ਦਿਨ ਇੰਦਾ ਲੰਘ ਗਏ। ਫਿਰ ਕਿਸੇ ਨੇ ਵਿੱਚ ਆਖਿਆ ਵੀ ਮੈਂ ਜ਼ਰੂਰੀ ਮਿਲਣਾ ਹੈ। ਫਿਰ ਤੀਜੇ ਚੌਥੇ ਦਿਨ ਫਿਰ ਗੰਗੂ ਸੇਠ ਦੇ ਨਾਲ ਗੁਰਮੁਖੋ ਮਿਲਾਇਆ ਉਹ ਬ੍ਰਾਹਮਣ ਨੂੰ, ਤੇ ਇਹਨੇ ਉਹ ਚਿੱਠੀ ਆਪਣੀ ਦਿੱਤੀ ਜੋ ਗੁਰੂ ਅਮਰਦਾਸ ਪਿਤਾ ਨੇ ਦਿੱਤੀ ਸੀ। ਉਹਦੇ 'ਚ ਲਿਖਿਆ ਸੀ, ਇਹ ਗੰਗੂ, ਮੈਂ ਇਹ ਬ੍ਰਾਹਮਣ ਨੂੰ ਭੇਜ ਰਿਹਾ, ਇਹਦੀ ਬੇਟੀ ਦਾ ਵਿਆਹ ਹੈ ਤੇ ਗੁਰੂ ਨਾਨਕ ਦੇ ਖਾਤੇ 'ਚੋਂ ਇਹਦੀ ਮਦਦ ਕੀਤੀ ਜਾਵੇ। ਹੁਣ ਮੱਤ ਤੇ ਇਹੋ ਜਿਹਾ ਪਰਦਾ ਪਿਆ, ਇਹੋ ਜਿਹਾ ਪਰਦਾ ਪਿਆ ਮੱਤ ਦੇ ਉੱਪਰ ਗੁਰਮੁਖੋ। ਆਪਣੇ ਮੁਨੀਮ ਨੂੰ ਆਖਣ ਲੱਗਾ ਵੀ ਵੇਖੋ ਕੋਈ ਗੁਰੂ ਨਾਨਕ ਦਾ ਖਾਤਾ ਹੈ ਇੱਥੇ? ਸਾਡੇ ਖਾਤਿਆਂ ਦੇ ਵਿੱਚ ਕੋਈ ਗੁਰੂ ਨਾਨਕ ਦਾ ਖਾਤਾ ਵੀ ਹੈਗਾ? ਵੇਖੋ ਜਰਾ। ਹੁਣ ਮੁਨੀਮ ਚੈੱਕ ਕਰਦੇ ਨੇ, ਬਈਆਂ ਖਾਤੇ ਚੈੱਕ ਕਰਦੇ ਨੇ, ਤਿੰਨ ਚਾਰ ਘੰਟੇ ਲੱਗੇ। ਉਹ ਆਖਣ ਲੱਗੇ, ਨਹੀਂ ਗੰਗੂ ਸੇਠ ਜੀ, ਇੱਥੇ ਤਾਂ ਕੋਈ ਗੁਰੂ ਨਾਨਕ ਦਾ ਖਾਤਾ ਨਹੀਂ ਹੈਗਾ। ਐਡਾ ਹੰਕਾਰਿਆ ਗਿਆ, ਮਾਇਆ ਨੇ ਇਹੋ ਜਿਹਾ ਪਰਦਾ ਪਾਇਆ। ਕਹਿੰਦੇ ਉਹ ਪੱਤਰਕਾ ਜੋ ਚਿੱਠੀ ਸੀ ਨਾ ਗੁਰੂ ਅਮਰਦਾਸ ਨੇ ਲਿਖੀ ਦਿੱਤੀ, ਵੱਟ ਕੇ ਬ੍ਰਾਹਮਣ ਦੇ ਮੂੰਹ ਤੇ ਮਾਰਦਾ, ਕਹਿੰਦਾ ਆ ਜਾਂਦੇ ਨੇ ਮੂੰਹ ਚੁੱਕ ਕੇ, ਇੱਥੇ ਕੋਈ ਗੁਰੂ ਨਾਨਕ ਦਾ ਖਾਤਾ ਖੁੱਤਾ ਨਹੀਂ ਹੈਗਾ। ਉਹ ਬ੍ਰਾਹਮਣ ਬੜਾ ਉਦਾਸ ਹੁੰਦਾ ਗੁਰਮੁਖੋ, ਦਿੱਲੀ ਤੋਂ ਫਿਰ ਵਾਪਸ ਆਉਂਦਾ, ਕੁਝ ਦਿਨਾਂ ਦਾ ਸਫ਼ਰ ਤੈਅ ਕਰਦਾ ਹੈ, ਰੋਂਦਾ ਹੋਇਆ ਵਾਪਸ ਆਉਂਦਾ ਹੈ। ਗੁਰੂ ਅਮਰਦਾਸ ਪਿਤਾ ਦੀ ਸ਼ਰਨ ਵਿੱਚ ਆਉਂਦਾ ਹੈ। ਗੁਰੂ ਅਮਰਦਾਸ ਪਿਤਾ ਜੀ, ਉਹਨੇ ਤਾਂ ਮੇਰੀ ਮਦਦ ਕੀਤੀ ਨਹੀਂ, ਸਗੋਂ ਬੇਇੱਜ਼ਤੀ ਕੀਤੀ, ਮੇਰੀ ਨਿਰਾਦਰੀ ਕੀਤੀ, ਸਾਰੀ ਗੱਲ ਦੱਸੀ। ਮਹਾਰਾਜ, ਦੋ ਤਿੰਨ ਦਿਨ ਪਹਿਲਾਂ ਉਹਨੇ ਮਿਲਿਆ ਨਹੀਂ ਮੈਨੂੰ, ਜੇ ਮਿਲਿਆ ਮਿਲਿਆ ਫਿਰ ਆਪਣੇ ਮੁੰਸ਼ੀ ਨੂੰ ਆਖਿਆ ਬਈ ਬਈ ਖਾਤਾ ਵੇਖੋ, ਗੁਰੂ ਨਾਨਕ ਦਾ ਖਾਤਾ ਹੈ ਇੱਥੇ? ਉਹਨਾਂ ਤਿੰਨ ਚਾਰ ਘੰਟੇ ਮਹਾਰਾਜ ਲਗਾਏ। ਜਦੋਂ ਆਖਿਆ ਕੋਈ ਗੁਰੂ ਨਾਨਕ ਦਾ ਖਾਤਾ ਨਹੀਂ, ਇਹ ਤੁਹਾਡੀ ਪੱਤਰਕਾ ਵੱਟ ਕੇ ਮੇਰੇ ਮੂੰਹ ਤੇ ਮਾਰੀ, ਆਖਿਆ ਮੂੰਹ ਚੁੱਕ ਕੇ ਆ ਜਾਂਦੇ ਨੇ, ਇੱਥੇ ਕੋਈ ਗੁਰੂ ਨਾਨਕ ਦਾ ਖਾਤਾ ਖੁੱਤਾ ਨਹੀਂ ਹੈਗਾ। ਤੇ ਗੁਰੂ ਅਮਰਦਾਸ ਪਿਤਾ ਸਹਿ ਸੁਭਾਏ ਆਖਣ ਲੱਗੇ, ਕਹਿੰਦੇ ਉਹ ਬ੍ਰਾਹਮਣ ਜੀ, ਜਿੱਥੇ ਗੁਰੂ ਨਾਨਕ ਦਾ ਖਾਤਾ ਨਹੀਂ ਉੱਥੇ ਕੁਝ ਵੀ ਨਹੀਂ। ਜਿਸ ਜਗ੍ਹਾ ਤੇ ਗੁਰੂ ਨਾਨਕ ਦਾ ਖਾਤਾ ਨਹੀਂ ਉੱਥੇ ਕੁਝ ਵੀ ਨਹੀਂ। ਇਧਰੋਂ ਸਤਿਗੁਰ ਨੇ ਉਹ ਬ੍ਰਾਹਮਣ ਦੀ ਮਦਦ ਕੀਤੀ। ਗੁਰਮੁਖੋ ਆਖਿਆ ਤੂੰ ਆਪਣੀ ਬੇਟੀ ਦਾ ਵਿਆਹ ਕਰ। ਇਧਰੋਂ ਗੁਰਮੁਖੋ ਸ਼ਾਹੂਕਾਰ ਜੋ ਬੜਾ ਧਨਵਾਨ ਬਣਿਆ ਹੋਇਆ, ਤੁਹਾਨੂੰ ਪਤਾ ਵੱਡਿਆਂ ਨੂੰ ਫਿਰ ਵੱਡੇ ਘਾਟੇ ਪੈਂਦੇ ਨੇ, ਵੱਡੇ ਵੱਡੇ ਘਾਟੇ ਪਏ, ਵੱਡੇ ਵੱਡੇ ਘਾਟੇ ਪਏ, ਫਿਰ ਗੁਰਮੁਖ ਕੰਗਾਲ ਹੋ ਗਿਆ ਉਹ ਸ਼ਾਹੂਕਾਰ, ਗੰਗੂ ਸ਼ਾਹੂਕਾਰ। ਜਦੋਂ ਕੰਗਾਲ ਹੋਇਆ ਗੁਰਮੁਖ, ਹੁਣ ਹੋਸ਼ ਟਿਕਾਣੇ ਆਈ, ਓ ਹੋ ਹੋ, ਮੈਨੂੰ ਤਾਂ ਗੁਰੂ ਅਮਰਦਾਸ ਨੇ ਭੇਜਿਆ ਸੀ, ਆਖਿਆ ਸੀ ਗੁਰੂ ਨਾਨਕ ਦਾ ਖਾਤਾ ਰੱਖੀ, ਮੈਂ ਤਾਂ ਗਲਤੀ ਕਰ ਬੈਠਾ। ਹੁਣ ਗੁਰਮੁਖੋ ਫਿਰ ਵਾਪਸ ਗੁਰੂ ਅਮਰਦਾਸ ਪਿਤਾ ਦੀ ਸ਼ਰਨ ਵਿੱਚ ਆਉਂਦਾ ਹੈ, ਤਾਂ ਹੁਣ ਸਾਹਮਣੇ ਨਹੀਂ ਹੁੰਦਾ। ਹੁਣ ਸਾਹਮਣੇ ਕਿਵੇਂ ਹੋਵੇ ਗੁਰਮੁਖੋ? ਹੁਣ ਦੂਰ ਦੂਰ ਹੋ ਕੇ ਗੁਰਮੁਖੋ ਇਹ ਸੇਵਾ ਕਰਦਾ ਹੈ।
ਗੁਰੂ ਘਰ ਸੇਵਾ ਕਰਦਾ ਹੈ ਤਾਂ ਅੰਦਰੋਂ ਨਾਲ ਹੀ ਬੇਨਤੀ ਕਰਦਾ, ਮਹਾਰਾਜ ਜੀ ਮੇਰੇ ਗੁਨਾਹ ਬਖਸ਼ ਲਓ, ਮੇਰੇ ਤੋਂ ਬਹੁਤ ਵੱਡੀ ਭੁੱਲ ਹੋ ਗਈ, ਬਹੁਤ ਵੱਡੀ ਗਲਤੀ ਹੋ ਗਈ ਮਹਾਰਾਜ ਜੀ, ਮੇਰੀਆਂ ਗਲਤੀਆਂ ਬਖਸ਼ ਲਓ ਮਹਾਰਾਜ ਜੀ। ਇੱਕ ਦਿਨ ਗੁਰਮੁਖੋ ਰਾਗੀ ਸਿੰਘ ਸ਼ਬਦ ਪਏ ਪੜ੍ਹਦੇ ਨੇ ਤੇ ਉਹ ਸ਼ਬਦ ਦੀ ਆਵਾਜ਼ ਇਹਦੇ ਕੰਨਾਂ 'ਚ ਪਈ ਗੁਰਮੁਖੋ। ਉਹ ਕਿਹੜਾ ਸ਼ਬਦ ਪੜ੍ਹਦੇ ਪਏ ਨੇ? ਆਓ ਇਹ ਪੰਕਤੀ ਪੜ੍ਹ ਕੇ ਸਮਾਪਤੀ ਕਰੀਏ ਜੀ। ਉਹ ਰਾਗੀ ਸਿੰਘ ਜੋ ਗੁਰੂ ਅਮਰਦਾਸ ਦਾ ਉਚਾਰਨ ਕੀਤਾ ਹੋਇਆ ਸ਼ਬਦ ਹੈ, ਉਹ ਰਾਗੀ ਸਿੰਘ ਸ਼ਬਦ ਪੜ੍ਹਦੇ ਪਏ ਨੇ। ਸਾਰੀ ਸੰਗਤ ਇੱਕ ਤੇ ਦੋਵਾਂ ਦੋਵਾਂ ਤਿੰਨਾਂ ਤਿੰਨਾਂ ਦੀ ਆਵਾਜ਼ ਆਵੇ ਜੀ ਪਿਆਰ ਦੇ ਵਿੱਚ। ਸਤਿਗੁਰੂ ਅੱਗੇ ਢਹਿ ਪੋ, ਸਤਿਗੁਰੂ ਅੱਗੇ ਢਹਿ ਪੋ, ਸਤਿਗੁਰੂ ਅੱਗੇ,
ਸਤਿਗੁਰ ਅੱਗੇ ਢਹਿ ਪੋ,
ਸਤਿਗੁਰੂ ਅੱਗੇ ਢਹਿ ਪੋ, ਸਤਿਗੁਰੂ ਅੱਗੇ ਢਹਿ ਪੋ,
ਸਤਿਗੁਰ ਅੱਗੇ ਢਹਿ ਪੋ, ਸਤਿਗੁਰ ਅੱਗੇ ਢਹਿ ਪੋ।
ਸਭ ਕਿਛ ਜਾਣੇ ਜਾਣ, ਸਭ ਕਿਛ ਜਾਣੇ ਜਾਣ,
ਸਭ ਕਿਛ ਜਾਣੈ ਜਾਣ, ਸਭ ਕਿਛ ਜਾਣੈ ਜਾਣ,
ਸਭ ਕਿਛ ਜਾਣੇ ਜਾਣ, ਸਭ ਕਿਛ ਜਾਣੇ ਜਾਣ,
ਸਭ ਕਿਛ ਜਾਣੈ ਜਾਣ, ਸਭ ਕਿਛ ਜਾਣੈ ਜਾਣ।
ਸਤਿਗੁਰ ਅੱਗੇ ਢਹਿ ਪੋ, ਸਤਿਗੁਰ ਅੱਗੇ ਢਹਿ ਪੋ,
ਸਤਿਗੁਰ ਅੱਗੇ ਢਹਿ ਪੋ, ਸਤਿਗੁਰ ਅੱਗੇ ਢਹਿ ਪੋ।
ਇਹ ਪੰਕਤੀਆਂ ਜਦੋਂ ਕੰਨਾਂ 'ਚ ਪਈਆਂ ਨਾ, ਇਹਨੇ ਹੌਸਲਾ ਕੀਤਾ, ਜਾ ਕੇ ਨਾ ਸਤਿਗੁਰ ਦੇ ਚਰਨਾਂ ਤੇ ਡਿੱਗ ਪਿਆ ਸੀ। ਹੁਣ ਅੰਦਰੋਂ ਰੋ ਰੋ ਕੇ ਪੁਕਾਰਾਂ ਕਰਦਾ, ਮਹਾਰਾਜ ਜੀ ਮੈਂ ਭੁੱਲ ਗਿਆ, ਸਤਿਗੁਰੂ ਮੇਰੀਆਂ ਭੁੱਲਾਂ ਬਖਸ਼ ਲਓ, ਮੈਂ ਤੁਹਾਡਾ ਬਚਨ ਨਹੀਂ ਸੰਭਾਲ ਸਕਿਆ। ਰੋ ਰੋ ਕੇ ਨੇ ਪੁਕਾਰਾਂ ਕੀਤੀਆਂ। ਗੁਰੂ ਅਮਰਦਾਸ ਦਿਆਲੂ ਪਿਤਾ ਜੀ ਬਹੁਤ ਦਿਆਲੂ ਨੇ ਧੰਨ ਗੁਰੂ ਅਮਰਦਾਸ ਪਿਤਾ ਜੀ। ਜੋ ਸ਼ਰਨ ਆਵੇ ਤਿਸ ਕੰਠ ਲਾਏ, ਜਿਸ ਪਾਪੀ ਕੋ ਮਿਲੇ ਨਾ ਢੋਈ, ਸ਼ਰਨ ਆਵੇ ਤਾਂ ਨਿਰਮਲ ਹੋਈ। ਅੱਜ ਗੁਰੂ ਅਮਰਦਾਸ ਪਿਤਾ ਜੀ ਆਖਣ ਲੱਗੇ, ਉਹ ਗੰਗੂ ਹੁਣ ਗੁਰੂ ਘਰ ਸੇਵਾ ਕਰ ਤੂੰ। ਇਹ ਗੁਰੂ ਘਰ ਸੇਵਾ ਕਰਦਾ ਹੈ, ਹੁਣ ਸਭ ਕੁਝ ਭੁੱਲ ਗਿਆ। ਫਿਰ ਇੱਕ ਦਿਨ ਆਪ ਧੰਨ ਗੁਰੂ ਅਮਰਦਾਸ ਪਿਤਾ ਜੀ ਨੂੰ ਇਹਨੂੰ ਬੁਲਾਉਂਦੇ ਨੇ, ਆਖਣ ਲੱਗੇ ਹੁਣ ਤੁਹਾਡਾ ਹਿਰਦਾ ਸ਼ੁੱਧ ਹੋ ਚੁੱਕਿਆ ਹੈ, ਹਿਰਦਾ ਸਾਫ਼ ਹੋ ਚੁੱਕਿਆ ਹੈ, ਹੁਣ ਜਾਓ ਜਾ ਕੇ ਸਿੱਖੀ ਦਾ ਤੁਸੀਂ ਪ੍ਰਚਾਰ ਕਰੋ। ਸਤਿਗੁਰ ਨੇ ਫਿਰ ਅਗਲੀਆਂ ਬਖਸ਼ਿਸ਼ਾਂ ਕੀਤੀਆਂ, ਕਹਿੰਦੇ ਹੁਣ ਤੁਹਾਨੂੰ ਵਪਾਰ ਵਾਸਤੇ ਨਹੀਂ ਭੇਜਣਾ, ਹੁਣ ਦੁਨਿਆਵੀ ਵਪਾਰ ਵਾਸਤੇ ਨਹੀਂ ਤੁਹਾਨੂੰ ਭੇਜਣਾ, ਹੁਣ ਉੱਦਾਂ ਕਿਰਤ ਕਰੋ ਤੁਸੀਂ, ਪਰ ਨਾਲ ਨਾਲ ਹੁਣ ਸਿੱਖੀ ਦਾ ਪ੍ਰਚਾਰ ਕਰਨਾ ਹੈ। ਫਿਰ ਸਰਮੌਰ ਦੀਆਂ ਰਿਆਸਤਾਂ ਦੇ ਵਿੱਚ ਉਧਰ ਇਹ ਗੰਗੂ ਖੱਤਰੀ ਜੋ ਇਹਨੇ ਪ੍ਰਚਾਰ ਕੀਤਾ ਗੁਰਮੁਖੋ, ਗੁਰੂ ਅਮਰਦਾਸ ਪਿਤਾ ਨੇ ਇਹਨੂੰ ਬਚਨ ਦਿੱਤਾ, ਕਹਿੰਦੇ ਹਿਰਦੇ ਸਤਨਾਮ ਜਪੋ। ਉਹ ਗੰਗੂ ਹਿਰਦੇ ਸਤਨਾਮ ਜਪਣਾ, ਹਿਰਦੇ ਦੇ ਵਿੱਚ ਸਾਧ ਸੰਗਤ ਹਰ ਨਾਮ ਜਪਾਵੋ। ਆਪਣੇ ਹਿਰਦੇ 'ਚ ਵੀ ਨਾਮ ਜਪਣਾ ਹੈ ਤੇ ਸਾਧ ਸੰਗਤ ਨੂੰ ਨਾਮ ਜਪਾਉਣਾ ਹੈ। ਫਿਰ ਗੁਰੂ ਅਮਰਦਾਸ ਪਿਤਾ ਦੇ ਕੋਲੋਂ ਖੁਸ਼ੀਆਂ ਲੈ ਕੇ ਇਹ ਗੰਗੂ ਖੱਤਰੀ ਗੁਰਮੁਖੋ, ਸਤਿਗੁਰ ਨੇ ਗੁਰਮੁਖ ਫਿਰ ਮੰਜੀ ਵੀ ਸੌਂਪੀ ਇਹਨੂੰ, ਮੰਜੀ ਵੀ ਇਹਨੇ ਜਾ ਕੇ ਸਰਮੌਰ ਦੀਆਂ ਰਿਆਸਤਾਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਕੀਤਾ। ਬਹੁਤ ਹੀ ਗੁਰੂ ਅਮਰਦਾਸ ਪਿਤਾ ਦੀਆਂ ਖੁਸ਼ੀਆਂ ਲਈਆਂ। ਸਤਿਗੁਰ ਕਿਰਪਾ ਕਰਨ, ਸਤਿਗੁਰ ਬਖਸ਼ਿਸ਼ ਕਰਨ।